ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪ੍ਰਮਾਤਮਾ ਆਪਦਾ ਮਿਹਰ ਭਰਿਆ ਹੱਥ ਤੁਹਾਡੇ ਸਿਰਾਂ ਤੇ ਹਮੇਸ਼ਾ ਬਣਾ ਕੇ ਰੱਖੇ। ਤਾਂ ਦੋਸਤੋ, ਖਬਰ ਸ਼ੁਰੂ ਕਰਨ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਦੇ ਦੋ ਪਲੇਟਫਾਰਮ ਹੈਗੇ ਆ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ PBC Punjab ਹੈ, ਯੂਟਿਊਬ ਤੇ PBC PUNJABI। ਤੁਹਾਡਾ ਅਖਬਾਰ ਯੂਟਿਊਬ, ਫੇਸਬੁੱਕ, ਇੰਸਟਾਗ੍ਰਾਮ, ਇਹ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਤੁਸੀਂ ਜਦੋਂ ਪੰਜਾਬੀ ਦੇ ਵਿੱਚ ਤੁਹਾਡਾ ਅਖਬਾਰ ਟਾਈਪ ਕਰੋਗੇ ਫੇਸਬੁੱਕ ਤੇ, ਯੂਟਿਊਬ ਤੇ, ਇੰਸਟਾਗ੍ਰਾਮ ਤੇ, ਸਾਡਾ ਪੇਜ ਤੁਹਾਡੇ ਸਾਹਮਣੇ ਆ ਜਾਏਗਾ। ਯੂਟਿਊਬ ਤੇ PBC PUNJABI type ਕਰੋਗੇ, ਸਾਡਾ ਪੇਜ ਸਾਹਮਣੇ ਆ ਜਾਏਗਾ। ਇੰਸਟਾਗ੍ਰਾਮ, ਫੇਸਬੁੱਕ ਤੇ PBC Punjab type ਕਰੋਗੇ ਤਾਂ ਤੁਹਾਡੇ ਸਾਹਮਣੇ ਸਾਡੇ ਦੋਨੇ ਪੇਜ ਆ ਜਾਣਗੇ। ਤਾਂ ਦੋਨੇ ਪੇਜ ਆ ਜਿਹੜੇ, ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ ਦੋਸਤੋ, ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦੱਬੋ। ਤਾਂ ਦੋਸਤੋ, ਇੱਥੇ ਬੇਨਤੀ ਹੈ ਸਾਡੀ ਕਿ ਸਬਸਕ੍ਰਾਈਬ ਹੈ ਜਿਹੜਾ ਸਾਡਾ ਚੈਨਲ ਹੈ, ਦੋਨੇ ਹੈਗੇ, ਇਹਨਾਂ ਨੂੰ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ, ਯੂਟਿਊਬ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਡਾ ਇੱਕ ਇੱਕ ਦੱਬਿਆ ਹੋਇਆ ਬਟਨ ਹੈ ਜਿਹੜਾ ਸਾਡੇ ਲਈ ਵੱਡੀ ਐਨਰਜੀ ਦਾ ਕੰਮ ਕਰਦਾ। ਤਾਂ ਦੋਸਤੋ, ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਲੈਂਡ ਪੂਲਿੰਗ ਪਾਲਿਸੀ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਜੋ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀਗਾ ਅਤੇ ਲਗਾਤਾਰ ਇਸ ਗੱਲ ਨੂੰ ਲੈ ਕੇ ਸਰਕਾਰ ਅਤੇ ਕਿਸਾਨਾਂ ਦੇ ਵਿੱਚ ਰੇੜਕਾ ਜਿਹੜਾ ਚੱਲਦਾ ਪਿਆ ਸੀਗਾ ਅਤੇ ਕਿਸਾਨਾਂ ਦੇ ਵੱਲੋਂ ਵੀ ਲਗਾਤਾਰ ਇਸ ਦਾ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ ਸੀਗਾ। ਤੇ ਇਸ ਮਾਮਲੇ ਦੇ ਵਿੱਚ ਹੁਣ ਪੰਜਾਬ ਸਰਕਾਰ ਹੈ ਜਿਹੜੀ ਝੁਕਦੀ ਹੋਈ ਨਜ਼ਰ ਆ ਰਹੀ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ ਬੀਤੇ ਕੱਲ੍ਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਵਾਪਸ ਲੈਣ ਦਾ ਐਲਾਨ ਕਰ ਦਿੱਤਾ ਗਿਆ। ਦੂਜੇ ਪਾਸੇ ਲੈਂਡ ਪੂਲਿੰਗ ਪਾਲਿਸੀ ਨੀਤੀ ਰੱਦ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂ ਹੈ ਜਿਹੜੇ ਕਿਸਾਨਾਂ ਨੂੰ ਲੱਡੂ ਖਵਾ ਰਹੇ ਨੇ ਕਿ ਪੰਜਾਬ ਸਰਕਾਰ ਨੇ ਜੀ ਤੁਹਾਡੇ ਹੱਕ ਦੇ ਵਿੱਚ ਫੈਸਲਾ ਕਰ ਦਿੱਤਾ। ਮੈਨੂੰ ਇਹ ਸਮਝ ਨਹੀਂ ਆ ਰਹੀ ਹੈਗੀ ਗੱਲ ਵੀ ਫਿਰ ਇਹ ਲਾਗੂ ਕਿਹਨੇ ਕੀਤੀ, ਕੈਂਸਲ ਕਿਹਨੇ ਕੀਤੀ, ਖੁਸ਼ੀ ਕਿਸ ਗੱਲ ਦੀ ਹੈ, ਸਮਝ ਤੋਂ ਬਾਹਰ ਹੈ ਗੱਲ। ਦੂਜੀ ਗੱਲ ਇੱਕ ਮੈਂ ਇੱਥੇ ਕਿਸਾਨ ਭਰਾਵਾਂ ਦੀ ਵੱਡੀ ਜਿੱਤ ਹੋਈ ਹੈ, ਇਸ ਲਈ ਮੈਂ ਕਿਸਾਨ ਭਰਾਵਾਂ ਨੂੰ, ਕਿਸਾਨ ਯੂਨੀਅਨਾਂ ਨੂੰ ਵਧਾਈ ਦਿੰਦਾ। ਨਾਲ ਹੀ ਦੂਜੇ ਪਾਸੇ ਬਲਬੀਰ ਸਿੰਘ ਰਾਜੇਵਾਲ ਜੀ ਨੇ, ਜਿਨ੍ਹਾਂ ਦਾ ਇਸ ਮਾਮਲੇ 'ਚ ਬਿਆਨ ਵੀ ਸਾਹਮਣੇ ਆਇਆ ਸੀਗਾ, ਰਾਜੇਵਾਲ ਸਾਹਿਬ ਦਾ ਇਹ ਕਹਿਣਾ ਸੀਗਾ ਕਿ ਇਹ ਜੋ ਲੈਂਡ ਪੂਲਿੰਗ ਨੀਤੀ ਹੈ, ਇਸ ਨੂੰ ਪ੍ਰੋਪਰ ਤਰੀਕੇ ਨਾਲ ਡੀਨੋਟੀਫਾਈ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਹਾਲੇ ਵੀ ਪੰਜਾਬ ਸਰਕਾਰ ਜਦੋਂ ਮਰਜ਼ੀ ਇਹਨੂੰ ਲਾਗੂ ਕਰ ਸਕਦੀ ਹੈ। ਇਹ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਇਹਨੂੰ ਡੀਨੋਟੀਫਾਈ ਕੀਤਾ ਜਾਣਾ ਹੈ। ਤੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਆਉਣ ਵਾਲੀ 24 ਤਰੀਕ ਨੂੰ ਜਿਹੜਾ ਟਰੈਕਟਰ ਮਾਰਚ ਹੈ ਉਹ ਹਾਲੇ ਤੱਕ ਕੱਢਿਆ ਜਾਊਗਾ। ਇਹ ਗੱਲ ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਕਹਿ ਦਿੱਤੀ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਇਸ ਮਾਮਲੇ 'ਚ ਹਲੇ ਖੁਸ਼ੀ ਨਹੀਂ ਮਨਾਉਣੀ ਚਾਹੀਦੀ, ਕਿਉਂਕਿ ਹਲੇ ਇਹ ਪ੍ਰੋਪਰ ਡੀਨੋਟੀਫਾਈ, ਕਾਨੂੰਨਨ ਤੌਰ ਤੇ ਡੀਨੋਟੀਫਾਈ ਨਹੀਂ ਹੋਇਆ ਹੈਗਾ। ਬੇਸ਼ੱਕ ਇਸ ਮਾਮਲੇ ਦੇ ਵਿੱਚ ਲੈਟਰ ਆ ਚੁੱਕਿਆ, ਪਰ ਇਸ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਇਹਨੂੰ ਪ੍ਰੋਪਰ ਡੀਨੋਟੀਫਾਈ ਹੈ ਜਿਹੜਾ ਉਹ ਵਿਧਾਨ ਸਭਾ ਦੇ ਵਿੱਚ ਮਤਾ ਪਾ ਕੇ ਹੈ ਜਿਹੜਾ ਉਹ ਉਸ ਤੋਂ ਬਾਅਦ ਹੀ ਕੀਤਾ ਜਾ ਸਕਦਾ ਹੈ। ਹੁਣ ਦੋਸਤੋ, ਆਪਾਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਆਪਦੇ ਆਪਦੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਜੋ ਲੈਂਡ ਪੂਲਿੰਗ ਨੀਤੀ ਰੱਦ ਕਰਨ ਨੂੰ ਲੈ ਕੇ ਖੁਸ਼ੀ ਜਤਾਈ ਜਾ ਰਹੀ ਹੈ। ਪਹਿਲੀ ਇੱਕ ਤੁਸੀਂ ਗੱਲ ਨੋਟ ਕਰਿਓ ਦੋਸਤੋ ਮੇਰੀ, ਚਾਹੇ ਪੰਜਾਬ ਦੇ ਸਾਰੇ ਕੈਬਨਿਟ ਮੰਤਰੀ ਨੇ, ਚਾਹੇ ਵੱਡੇ ਲੀਡਰ ਨੇ ਜਿਹੜੇ, ਉਹਨਾਂ ਦੇ ਨਾ ਤੁਸੀਂ ਮਜ਼ਮੂਨ ਪੜ੍ਹਿਓ ਸੋਸ਼ਲ ਮੀਡੀਆ ਤੇ, ਚਾਹੇ ਫੇਸਬੁੱਕ ਹੈ, ਚਾਹੇ ਐਕਸ ਤੇ ਹੈ, ਕਿਤੇ ਵੀ ਹੈ, ਉਹ ਤੁਸੀਂ ਉਹਦਾ ਮਜ਼ਮੂਨ ਪੜ੍ਹਿਓ ਇੱਕ ਜ਼ਰੂਰ। ਉਹ ਮਜ਼ਮੂਨ ਹੈ ਜਿਹੜਾ ਉਹ ਬਿਲਕੁਲ ਸੇਮ, ਇੱਕ ਅੱਧੀ ਲਾਈਨ ਦਾ ਫਰਕ ਇੱਧਰ ਉੱਧਰ ਜ਼ਰੂਰ ਹੈਗਾ, ਲੇਕਿਨ ਸਭ ਦਾ ਮਜ਼ਮੂਨ ਹੈ ਜਿਹੜਾ ਉਹ ਬਿਲਕੁਲ ਸੇਮ ਹੈ। ਇਹਦਾ ਮਤਲਬ ਕਿ ਉਹਨਾਂ ਨੂੰ ਪਿੱਛੋਂ ਉਹ ਮੈਸੇਜ ਹੈ ਜਿਹੜਾ ਲਿਖ ਕੇ ਆਇਆ ਤੇ ਉਹਨਾਂ ਨੇ ਕਾਪੀ ਕਰਤਾ ਹੈ। ਹਾਂ, ਇਹਦੇ ਵਿੱਚ ਇਹ ਜ਼ਰੂਰ ਹੈ ਵੀ ਕੁਛ ਕੁ ਲੀਡਰਾਂ ਨੇ, ਕੁਛ ਕੁ ਐਮਐਲਏਜ਼ ਨੇ, ਕੁਛ ਕੁ ਮੰਤਰੀਆਂ ਨੇ ਉਹਨੂੰ ਜ਼ਰੂਰ ਕਿ ਇੱਕ ਅੱਧੀ ਲਾਈਨ ਉਹ 'ਚ ਐਡ ਕਰਤੀ ਜਾਂ ਘਟਾਤੀ, ਸਿਰਫ ਇੰਨਾ ਕੁ ਕੀਤਾ ਹੈ। ਪਰ ਉਹ ਵਰਡਿੰਗ ਜਿਹੜੀ ਵਰਡ ਟੂ ਵਰਡ ਹੈ ਜਿਹੜਾ ਸੇਮ ਸਾਰਿਆਂ ਦਾ ਉਹੀ ਹੈ ਜੀ। ਉਸ ਤੋਂ ਬਾਅਦ ਦੋਸਤੋ, ਆਮ ਆਦਮੀ ਪਾਰਟੀ ਦੇ ਪੰਜਾਬ ਪੇਜ ਤੇ ਨਾ ਬੀਤੇ ਕੱਲ੍ਹ ਇੱਕ ਨੌਜਵਾਨ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਜੀ ਪੰਜਾਬ ਸਰਕਾਰ ਨੇ ਇਹ ਕੰਮ ਕਰਤਾ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਅਸੀਂ ਬਹੁਤ ਧੰਨਵਾਦੀ ਹਾਂ, ਉਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਰੱਦ ਕਰਤੀ ਜੀ। ਜੇ ਕਿਤੇ ਇੱਥੇ ਭਾਰਤੀ ਜਨਤਾ ਪਾਰਟੀ ਹੁੰਦੀ ਜੀ, ਉਹਨੇ ਕਿਸਾਨਾਂ ਦੀ ਧੌਣ ਤੇ ਗੋਡਾ ਰੱਖ ਦੇਣਾ ਸੀਗਾ ਜੀ। ਤਾਂ ਮੈਂ ਉਸ ਵੀਰ ਨੂੰ ਯਾਦ ਕਰਾਉਣਾ ਚਾਹੁੰਦਾ, ਵੀਰੇ ਇਹ ਪੰਜਾਬ ਹੈ, ਪੰਜਾਬ ਕਦੇ ਕਿਸੇ ਦੀ ਈਨ ਨਹੀਂ ਮੰਨਦਾ ਹੈਗਾ। ਪੰਜਾਬ ਦੇ ਵਿੱਚ ਇਹ ਗੱਲਾਂ ਬੜੀਆਂ ਮਸ਼ਹੂਰ ਨੇ ਕਿ ਨਿਮ ਕੇ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ। ਇਸ ਕਰਕੇ ਵੀਰੇ ਪੰਜਾਬ ਦੇ ਜਾਂ ਪੰਜਾਬ ਦੇ ਲੋਕਾਂ ਦੀ ਧੌਣ ਤੇ ਗੋਡਾ ਨਾ ਤਾਂ ਕੋਈ ਰੱਖ ਸਕਿਆ, ਨਾ ਕੋਈ ਰੱਖ ਸਕੇ। ਪੰਜਾਬ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦੇ ਲੀਡਰ ਹੈ ਜਿਹੜੇ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਹੈਗੀ ਵੀ ਉਹ ਕਿਸ ਮਿੱਟੀ ਦੇ ਬਣੇ ਹੋਏ ਆ। ਪਹਿਲਾਂ ਤਾਂ ਉਹੀ ਲੈਂਡ ਪੂਲਿੰਗ ਨੀਤੀ ਹੈ ਜਿਹੜੀ, ਉਹਦਾ ਸਮਰਥਨ ਕਰਦੇ ਸੀ ਜੀ ਵੀ ਇਹ ਇੱਕ ਕ੍ਰਾਂਤੀਕਾਰੀ ਪਰਿਵਰਤਨ ਹੈ, ਕਿਸਾਨਾਂ ਦੀ ਜੋ ਜ਼ਿੰਦਗੀ ਸੁਧਰ ਜਾਵੇਗੀ। ਕਿਸਾਨ ਜਿਹੜੇ ਹੈਗੇ ਆ, ਕੁਛ ਕੁ ਲੋਕ ਇਹਦਾ ਵਿਰੋਧ ਕਰ ਰਹੇ ਆ, ਬਾਕੀ ਕਿਸਾਨ ਸਮਰਥਨ ਕਰ ਰਹੇ ਆ। ਤੇ ਉਸ ਤੋਂ ਬਾਅਦ ਗੱਲ ਇਹ ਹੈ ਵੀ ਇਹਦੇ ਨਾਲ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਕਿਸਾਨਾਂ ਕੋਲ ਪੈਸਾ ਆ ਜਾਵੇਗਾ। ਤੇ ਜਦੋਂ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ, ਪਿੰਡਾਂ ਦੇ ਵਿੱਚ ਬੋਰਡ ਲੱਗ ਗਏ ਵੀ ਭਾਈ ਸਾਡੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਹੈ ਜਿਹੜਾ ਨਾ ਵੜੇ। ਤੇ ਕਿਸਾਨਾਂ ਦੇ ਰੋਹ ਨੂੰ ਦੇਖਦੇ ਹੋਏ ਤੇ ਬੀਤੇ ਸਮੇਂ ਦੇ ਵਿੱਚ ਵੀ ਕਿਸਾਨਾਂ ਨੇ ਟਰੈਕਟਰ ਮਾਰਚ ਕੱਢਿਆ ਸੀਗਾ, ਲਗਾਤਾਰ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਨੋ ਐਂਟਰੀ ਦੇ ਬੋਰਡ ਹੈ ਜਿਹੜੇ ਲੱਗ ਰਹੇ ਸੀਗੇ। ਇਸ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਹੈ ਜਿਹੜੀ, ਉਹਨੇ ਦੇਖਿਆ ਕਿ ਆਉਣ ਵਾਲੀਆਂ 2027 ਦੀਆਂ ਚੋਣਾਂ ਦੇ ਵਿੱਚ ਔਖਾ ਹੋ ਜਾਊਗਾ, ਤਾਂ ਉਹਨਾਂ ਨੇ ਬੀਤੇ ਕੱਲ੍ਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹਨੂੰ ਵਾਪਸ ਲੈ ਲਿਆ ਗਿਆ। ਇਸ ਮਾਮਲੇ 'ਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਡੀਨੋਟੀਫਿਕੇਸ਼ਨ ਹੈ ਜਿਹੜੀ ਉਹ ਵੀ ਜਲਦੀ ਜਾਰੀ ਹੋ ਜਾਵੇਗੀ। ਇੱਥੇ ਨਾ ਦੋਸਤੋ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਹੈਗਾ, ਮੇਰੀ ਗੱਲ ਬੜੇ ਗੌਰ ਨਾਲ ਸੁਣਿਓ ਇਹ ਗੱਲ ਤੁਸੀਂ। ਪੰਜਾਬ ਦੇ ਵਿੱਚ ਹੋ ਕੀ ਰਿਹਾ?
ਪੰਜਾਬ ਦੇ ਵਿੱਚ ਕਿਸਾਨ, ਵਪਾਰੀ, ਇਹਨਾਂ ਦੇ ਵਿੱਚ ਪਾੜ ਪਾਇਆ ਜਾ ਰਿਹਾ ਹੈ। ਬੜੀ ਗੁੱਝੀ ਗੱਲ ਤੁਹਾਨੂੰ ਮੈਂ ਕਹਿ ਰਿਹਾ ਇਹ, ਇਸ ਗੱਲ ਨੂੰ ਨੋਟ ਕਰੋ ਤੁਸੀਂ ਵੀ ਪੰਜਾਬ ਦੇ ਵਿੱਚ ਕਿਸਾਨ ਨੇ ਜਿਹੜੇ ਅਤੇ ਜਿਹੜੇ ਵਪਾਰੀ ਨੇ, ਉਹਨਾਂ 'ਚ ਪਾੜ ਪਾਇਆ ਜਾ ਰਿਹਾ ਹੈ। ਬਚੋ ਦੋਸਤੋ, ਤੁਸੀਂ ਕਿਸਾਨ ਬਾਅਦ ਚੋਂ, ਤੁਸੀਂ ਵਪਾਰੀ ਬਾਅਦ ਚੋਂ, ਪਹਿਲਾਂ ਤੁਸੀਂ ਇੱਕ ਪੰਜਾਬੀ ਹੋ। ਤੁਹਾਡਾ ਇਕੱਠੇ ਰਹਿਣਾ, ਸਭ ਤੋਂ ਪਹਿਲਾਂ ਤੁਹਾਡਾ ਇਕੱਠੇ ਰਹਿਣਾ ਬਹੁਤ ਜ਼ਰੂਰੀ ਹੈ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨ ਹਿਤੈਸ਼ੀ ਹੋ ਗਈ। ਜਦੋਂ ਸ਼ੰਭੂ ਦੇ ਵਿੱਚ, ਖਨੌਰੀ ਦੇ ਵਿੱਚ ਰਾਤ ਨੂੰ ਸਾਡੇ ਕਿਸਾਨ ਹੈ ਜਿਹੜੇ, ਕਿਸਾਨ ਵੀਰ ਨੇਗੇ ਜਿਹੜੇ, ਬਜ਼ੁਰਗ ਨੇਗੇ ਜਿਹੜੇ, ਜੋ ਉਹਨਾਂ ਤੇ ਤਸ਼ੱਦਦ ਢਾਇਆ ਗਿਆ, ਟੈਂਟ ਪੱਟੇ ਗਏ, ਉੱਥੋਂ ਟਰਾਲੀਆਂ ਚੱਕੀਆਂ ਗਈਆਂ, ਸਮਾਨ ਚੱਕਿਆ ਗਿਆ, ਰਾਸ਼ਨ ਚੱਕਿਆ ਗਿਆ, ਹੋਰ ਕੁਝ ਚੱਕਿਆ ਗਿਆ। ਉਹ ਕੀ ਸੀਗਾ ਜੀ? ਮੀਟਿੰਗ ਦੇ ਲਈ ਬੁਲਾਏ ਗਏ ਕਿਸਾਨ ਹੈ ਜਿਹੜੇ ਚੰਡੀਗੜ੍ਹ ਦੇ ਵਿੱਚ, ਉੱਥੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਘਰੋਂ ਘਰੀ ਕਿਸਾਨੀ ਆਗੂ ਆ ਜਿਹੜੇ ਗ੍ਰਿਫਤਾਰ ਕੀਤੇ ਗਏ ਆ। ਬੇਸਿਕਲੀ ਦੋਸਤੋ, ਗੱਲ ਇਹ ਹੈ ਵੀ ਕਿਸਾਨ ਯੂਨੀਅਨਾਂ ਨੇ ਜਿਹੜੀਆਂ, ਉਹ ਹਰ ਗੱਲ ਤੇ ਪੰਜਾਬ ਦਾ ਸਾਥ ਦਿੰਦੀਆਂ, ਪੰਜਾਬ ਦੇ ਲੋਕਾਂ ਦੇ ਨਾਲ ਖੜਦੀਆਂ ਨੇ। ਠੀਕ ਹੈ ਕਿ ਹਰ ਜੋ ਸੰਸਥਾ ਹੁੰਦੀ ਹੈ, ਉਹ 'ਚ ਚੰਗੇ ਮਾੜੇ ਬੰਦੇ ਹੁੰਦੇ ਨੇ, ਕਿਉਂਕਿ ਜੇ ਹਰ ਕੋਈ ਚੰਗਾ ਹੋ ਜੇ ਤਾਂ ਉਹ ਰੱਬ ਬਣ ਜਾਂਦਾ ਹੈ। ਤੇ ਇਸ ਕਰਕੇ ਗੱਲ ਇਹ ਹੈ, ਪਰ ਕਿਸਾਨ ਜਥੇਬੰਦੀਆਂ ਜਿਹੜੀਆਂ, ਉਹ ਹਰ ਗੱਲ ਦੇ ਵਿੱਚ ਪੰਜਾਬ ਦੇ ਨਾਲ ਖੜਦੀਆਂ ਨੇ, ਚਾਹੇ ਵਪਾਰੀ ਹੋਵੇ, ਚਾਹੇ ਕਿਸਾਨ ਹੋਵੇ। ਕਿਸਾਨ ਜਥੇਬੰਦੀਆਂ ਹਰ ਕਿਸੇ ਦੇ ਨਾਲ ਜਿਹੜਾ ਡਟ ਕੇ ਖੜਦੀਆਂ ਨੇਗੀਆਂ। ਤੁਸੀਂ ਪਿੱਛੇ ਜਿਹੇ ਦੇਖਿਆ ਹੋਣਾ, ਬਹੁਤ ਸਾਰੇ ਸਾਡੇ ਜੋ ਵਪਾਰੀ ਭਾਈ ਸੀਗੇ, ਜਿਨ੍ਹਾਂ ਨੇ ਬੈਂਕਾਂ ਦੀਆਂ ਕਿਸ਼ਤਾਂ ਨਹੀਂ ਟੁੱਟੀਆਂ ਜਾਂ ਬੈਂਕ ਦੇ ਬਲੈਕ ਲਿਸਟ ਹੋ ਗਏ ਸੀਗੇ, ਉਹਨਾਂ ਦੇ ਘਰਾਂ ਦੇ ਕਬਜ਼ੇ ਉਹ ਵੀ ਕਿਸਾਨ ਯੂਨੀਅਨ ਨੇ ਛੁਡਵਾਏ ਸੀਗੇ। ਤਾਂ ਦੋਸਤੋ, ਇਹ ਮੇਰੀ ਇੱਕ ਗੱਲ ਤੁਸੀਂ ਨੋਟ ਕਰ ਲਓ ਕਿ ਕਿਸਾਨਾਂ 'ਚ ਤੇ ਵਪਾਰੀਆਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਚੋ ਇਸ ਤੋਂ। ਸਾਡਾ ਏਕਾ ਹੈ ਜਿਹੜਾ, ਉਹੀ ਸਾਨੂੰ ਬਚਾ ਸਕਦਾ ਹੈ। ਕਿਉਂਕਿ ਦੇਖੋ, ਗੱਲ ਇਹ ਹੈ, ਕਿਸਾਨ ਤੇ ਵਪਾਰੀ ਇੱਕ ਦੂਜੇ ਦੀ ਧੁਰੀ ਨੇ, ਇਹ ਟ੍ਰੇਨ ਦੇ ਦੋ ਪਹੀਏ ਨੇਗੇ। ਨਾ ਤਾਂ ਕਿਸਾਨਾਂ ਬਿਨਾਂ ਗੱਡੀ ਚੱਲ ਸਕਦੀ ਹੈ, ਨਾ ਵਪਾਰੀਆਂ ਬਿਨਾਂ ਚੱਲ ਸਕਦੀ ਹੈ। ਜੇ ਤੁਸੀਂ ਕਿਸਾਨ ਤੇ ਵਪਾਰੀ ਇਕੱਠੇ ਹੋ ਗਏ ਦੋਸਤੋ, ਤੁਹਾਨੂੰ ਕੋਈ ਵੀ ਨਹੀਂ ਤੋੜ ਸਕਦਾ ਹੈਗਾ। ਜਦੋਂ ਸ਼ੰਭੂ ਤੇ ਖਨੌਰੀ ਦੇ ਵਿੱਚ ਕਿਸਾਨਾਂ ਦੇ ਮੋਰਚੇ ਚੁਕਾਏ ਗਏ ਸੀਗੇ, ਉਦੋਂ ਕਿਹਾ ਗਿਆ ਸੀਗਾ ਜੀ ਪੰਜਾਬ ਦੇ ਵਿੱਚ ਵਪਾਰ ਨਹੀਂ ਆ ਰਿਹਾ ਜੀ, ਪੰਜਾਬ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੈ, ਵਿੱਤੀ ਨੁਕਸਾਨ ਹੋ ਰਿਹਾ ਹੈ, ਫਲਾਨਾ ਹੋ ਰਿਹਾ ਹੈ, ਢਿਮਕਾ ਹੋ ਰਿਹਾ ਹੈ। ਹੁਣ ਤਾਂ ਜੀ ਸ਼ੰਭੂ ਤੇ ਖਨੌਰੀ ਬਾਰਡਰ ਦੇ ਧਰਨੇ ਚੱਕਿਆਂ ਨੂੰ ਵੀ ਬਹੁਤ ਚਿਰ ਹੋ ਗਿਆ। ਹੁਣ ਕਿੰਨੇ ਕੁ ਵਪਾਰ ਹੈ ਜਿਹੜੇ ਆਪਣੇ ਵੀ ਉਹਦੀਆਂ ਰੇਲ ਪੇਲ ਹੋ ਰਹੀ ਹੈ ਵੀ ਬਹੁਤ ਆਪਣੇ ਤਾਂ ਗੱਡੀਆਂ ਦੀਆਂ ਗੱਡੀਆਂ ਭਰ ਕੇ ਜਾ ਰਹੀਆਂ ਨੇ ਜੀ। ਕਿਸਾਨ ਯੂਨੀਅਨਾਂ ਨੇ ਉਹਨਾਂ ਨੂੰ ਰੱਜ ਕੇ ਬਦਨਾਮ ਕੀਤਾ ਗਿਆ। ਇਹ ਨਾ ਥਾਂ ਦੇਖਦੇ ਆ, ਨਾ ਹੋਰ ਦੇਖਦੇ ਆ ਜੀ, ਇਹ ਤਾਂ ਪਾਈਪਾਂ 'ਚ ਧਰਨੇ ਲਾ ਲੈਂਦੇ ਆ। ਕਿਹਨੂੰ ਸ਼ੌਂਕ ਹੈ ਜੀ ਧਰਨਾ ਲਾਉਣ ਦਾ? ਤੁਸੀਂ ਮੈਨੂੰ ਐਂ ਦੱਸੋ ਗੱਲ।
ਤਾਂ ਦੋਸਤੋ, ਇੱਕ ਤੁਹਾਨੂੰ ਮੈਂ ਹੋਰ ਗੱਲ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨੀ ਚਾਹੁੰਦਾ ਹਾਂ। ਇਹ ਆਮ ਆਦਮੀ ਪਾਰਟੀ ਦੇ ਆਗੂਆਂ ਨਾਲ ਵੀ ਮੈਂ ਇਹ ਗੱਲ ਜ਼ਰੂਰ ਸ਼ੇਅਰ ਕਰਨੀ ਚਾਹੁੰਦਾ ਕਿ ਦੋਸਤੋ, ਗੱਲ ਇਹ ਹੈ ਵੀ ਇਸ ਵਕਤ ਜੋ ਤੁਹਾਡੀ ਜਿਹਨੂੰ ਆਪਾਂ, ਅੰਗਰੇਜ਼ੀ ਮੈਨੂੰ ਘੱਟ ਆਉਂਦੀ ਹੈ ਥੋੜ੍ਹੀ ਜਿਹੀ, ਉਹ ਜਿਹਨੂੰ ਆਪਾਂ ਸੋਚ ਕਹਿ ਦਿੰਦੇ ਹਾਂ ਨਾ ਵੀ ਆਮ ਆਦਮੀ ਪਾਰਟੀ ਦੇ ਪ੍ਰਤੀ ਲੋਕਾਂ ਦੀ ਸੋਚ ਹੈ ਜਿਹੜੀ, ਉਹ ਕੀ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਪ੍ਰਤੀ ਲੋਕਾਂ ਦੀ ਸੋਚ ਹੈ ਜਿਹੜੀ, ਇਹ ਹੋ ਚੁੱਕੀ ਹੈ ਵੀ ਜੇਕਰ ਦੁਬਾਰਾ ਤੋਂ ਕਿਤੇ ਸੱਤਾ ਦੇ ਵਿੱਚ ਆ ਗਏ, ਸਾਡੀਆਂ ਜ਼ਮੀਨਾਂ ਨੂੰ ਪੈਣਗੇ ਇਹ। ਇਹ ਮੈਂ ਨਹੀਂ ਕਹਿ ਰਿਹਾ, ਇਹ ਤੁਸੀਂ ਕਿਸੇ ਵੀ ਕਿਸਾਨ ਨੂੰ, ਕਿਸੇ ਵੀ ਆਗੂ ਨੂੰ, ਕਿਸੇ ਵੀ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਕਿਸਾਨ ਯੂਨੀਅਨ ਦੇ ਆਗੂ ਨੇ, ਹੋਰ ਨੇ, ਜਿਨ੍ਹਾਂ ਨੂੰ ਮਰਜ਼ੀ ਪੁੱਛ ਕੇ ਦੇਖ ਲਓ ਤੁਸੀਂ। ਉਹ ਮੇਰੀ ਘੱਟੋ ਘੱਟ 10 ਜਣਿਆਂ ਨਾਲ, 10 ਕਿਸਾਨਾਂ ਨਾਲ ਇਸ ਮਾਮਲੇ 'ਚ ਗੱਲ ਹੋਈ ਹੈ। ਉਹ ਸਾਫ਼ ਇਹ ਗੱਲ ਕਹਿੰਦੇ, ਕਹਿੰਦੇ ਜੀ ਵੀ ਠੀਕ ਹੈ, ਤਾਂ 1.5 ਸਾਲ ਰਹਿ ਗਿਆ, ਇਸ ਕਰਕੇ ਇਹਨਾਂ ਨੇ ਦੇਖਿਆ ਵੀ 1.5 ਸਾਲ ਬਾਅਦ ਚੋਣਾਂ ਨੇਗੀਆਂ, ਵੀ ਸਾਨੂੰ ਲੋਕਾਂ ਨੇ ਪਿੰਡਾਂ 'ਚ ਹੁਣ ਨਾ ਵੜਨ ਵਾਸਤੇ ਬੋਰਡ ਲਾਤੇ, ਵੀ ਜੇ ਕੱਲ੍ਹ ਨੂੰ ਦੁਬਾਰਾ ਆ ਗਏ, ਇਹ ਤਾਂ ਵੀ ਸਾਡੀਆਂ ਜ਼ਮੀਨਾਂ ਨੇ ਜਿਹੜੀਆਂ, ਹੁਣ 65,000 ਏਕੜ ਦੀ ਗੱਲ ਹੈ, ਵੀ ਕੱਲ੍ਹ ਨੂੰ ਇਹ ਕੀ ਪਤਾ ਕਿੱਥੇ ਜਾ ਕੇ ਗੱਲ ਖੜੂਗੀ। ਤਾਂ ਹੁਣ ਇੱਕ ਗੱਲ ਮੈਨੂੰ ਇਹ ਸਮਝ ਪਰ ਜ਼ਰੂਰ ਨਹੀਂ ਆ ਰਹੀ ਹੈਗੀ ਵੀ ਆਮ ਆਦਮੀ ਪਾਰਟੀ ਦੇ ਆਗੂ ਹੈ ਜਿਹੜੇ ਜਾਂ ਸੋ ਕਾਲਡ ਜਿਹੜੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਵੀ ਵੱਡੇ ਆਗੂ ਨੇ ਜਾਂ ਜਿਨ੍ਹਾਂ ਨੂੰ ਭਮੱਕੜ ਕਹਿ ਦਿੰਦੇ ਆ, ਉਹ ਕਿਹੜੇ ਮੂੰਹ ਨਾਲ ਪੋਸਟਾਂ ਪਾਈ ਜਾਂਦੇ ਨੇ ਅੱਜ ਕਿ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਕਿਸਾਨਾਂ ਦੇ ਹੱਕ 'ਚ ਉਹ ਡੀਨੋਟੀਫਾਈ ਕੀਤੀ ਗਈ ਹੈ। ਯਾਰ, ਬਣਾਈ ਕਿਹਨੇ ਸੀ? ਆਮ ਆਦਮੀ ਪਾਰਟੀ ਨੇ ਬਣਾਈ ਸੀ ਨਾ, ਜਾਂ ਕੇਂਦਰ ਤੋਂ ਬਣ ਕੇ ਆਈ ਸੀਗੀ? ਇਹ ਤਾਂ ਐਂ ਕਰਦੇ ਨੇ ਵੀ ਜਿਵੇਂ ਮੋਦੀ ਸਰਕਾਰ ਨੇ ਪਾਲਿਸੀ ਬਣਾਤੀ ਹੁੰਦੀ ਹੈ ਤੇ ਭਗਵੰਤ ਮਾਨ ਸਰਕਾਰ ਨੇ ਪਾਲਿਸੀ ਰੱਦ ਕਰਕੇ ਕਿਸਾਨਾਂ ਤੇ ਅਹਿਸਾਨ ਕਰ ਦਿੱਤਾ ਹੁੰਦਾ। ਤੁਹਾਡੀ ਸਰਕਾਰ ਪਾਲਿਸੀ ਲੈ ਕੇ ਆਈ ਹੈ, ਕਿਸਾਨਾਂ ਦਾ ਰੋਹ ਹੈ ਜਿਹੜਾ ਉਹ ਵਧਿਆ ਹੈ, ਤੁਹਾਡੀ ਕਿਸਾਨ ਨੇ ਕਿਸਾਨਾਂ ਦੇ ਰੋਹ ਨੂੰ ਦੇਖਦੇ ਪਾਲਿਸੀ ਰੱਦ ਕਰਤੀ। ਤੇ ਇਹਦੇ ਵਿੱਚ ਮੈਨੂੰ ਇਹ ਸਮਝ ਨਹੀਂ ਆਉਂਦਾ ਗੱਲ, ਇਹ ਤਾਂ ਫਿਰ ਉਹ ਗੱਲ ਹੋ ਗਈ ਵੀ ਕਹਿੰਦਾ ਬੇਸ਼ਰਮਾਂ ਦੀ ਡੁੱਲ੍ਹ ਗਈ ਦਾਲ, ਕਹਿੰਦਾ ਅਸੀਂ ਤਾਂ ਡੋਲ੍ਹ ਡੋਲ੍ਹ ਹੀ ਖਾਂਦੇ ਹਾਂ। ਮੈਨੂੰ ਤਾਂ ਇਹੀ ਲੱਗਦਾ ਵੀ ਜੋ ਇਸ ਕਹਾਣੀ ਨੂੰ ਲੈ ਕੇ ਵੀ ਜੋ ਪੂਰੀ ਗੱਲ ਸਾਹਮਣੇ ਆ ਰਹੀ ਹੈ। ਤਾਂ ਦੋਸਤੋ, ਇਹ ਸੀ ਹਾਲੇ ਤੱਕ ਲੈਂਡ ਪੂਲਿੰਗ ਮਾਮਲੇ ਤੇ ਅਪਡੇਟ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਸਾਡੇ ਨਾਲ ਜ਼ਰੂਰ ਜੁੜੇ ਰਹੋ। ਧੰਨਵਾਦ।